ਜੇ ਸੋਡਾ ਦਿਲ ਕੋਰੇ ਕਾਗਜ਼ ਵਾਂਗੂ ਸਾਫ ਆ, ਉਸ ਵਾਹਿਗੁਰੂ ਤੇ ਰੱਖਿਆ ਵਿਸ਼ਵਾਸ ਆ। ਜੇ ਸੋਡਾ ਦਿਲ ਕੋਰੇ ਕਾਗਜ਼ ਵਾਂਗੂ ਸਾਫ ਆ, ਉਸ ਵਾਹਿਗੁਰੂ ਤੇ ਰੱਖਿਆ ਵਿਸ਼ਵਾਸ ਆ। ਇੱਧਰ ਉੱਧਰ ਦੀ ਨਾ ਰੱਖੀ ਝਾਕ ਆ, ਤਾਂ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਸੋਨੂੰ ਰਹਿਣੀ ਨਾ ਘਾਟ ਆ। ਜੇ ਸੋਡਾ ਦਿਲ ਕੋਰੇ ਕਾਗਜ਼ ਵਾਂਗੂ ਸਾਫ ਆ, ਉਸ ਵਾਹਿਗੁਰੂ ਤੇ ਰੱਖਿਆ ਵਿਸ਼ਵਾਸ ਆ। ਜੇ ਤੁਸੀਂ ਕਿਸੇ ਦੀ ਚੁਗਲੀ ਨਿੰਦਿਆ ਨਾ ਕਰਦੇ ਹੋ, ਉਹਦੇ ਦਿੱਤੇ ਹੋਏ 'ਚ ਹੀ ਸਬਰ ਕਰਦੇ ਹੋ। ਜੇ ਤੁਸੀਂ ਕਿਸੇ ਦੀ ਚੁਗਲੀ ਨਿੰਦਿਆ ਨਾ ਕਰਦੇ ਹੋ, ਉਹਦੇ ਦਿੱਤੇ ਹੋਏ 'ਚ ਹੀ ਸਬਰ ਕਰਦੇ ਹੋ। ਸੁਬਹ ਸ਼ਾਮ ਉਸ ਵਾਹਿਗੁਰੂ ਦਾ ਦਿਲ ਤੋਂ ਸ਼ੁਕਰਾਨਾ ਕਰਦੇ ਹੋ। ਸੁਬਹ ਸ਼ਾਮ ਉਸ ਵਾਹਿਗੁਰੂ ਦਾ ਦਿਲ ਤੋਂ ਸ਼ੁਕਰਾਨਾ ਕਰਦੇ ਹੋ, ਤਾਂ ਤੁਹਾਡੀ ਜ਼ਿੰਦਗੀ 'ਚ ਹਰ ਪੂਰੀ ਹੋਣੀ ਆਸ ਆ। ਜੇ ਤੁਹਾਡਾ ਦਿਲ ਕੋਰੇ ਕਾਗਜ਼ ਵਾਂਗੂ ਸਾਫ ਆ, ਉਸ ਵਾਹਿਗੁਰੂ ਤੇ ਰੱਖਿਆ ਵਿਸ਼ਵਾਸ ਆ। ਇੱਧਰ ਉੱਧਰ ਦੀ ਨਾ ਰੱਖੀ ਝਾਕ ਆ।